ਅੱਜ ਅਸੀਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ 2025 ਦੇ ਇਲੈਕਸ਼ਨ ਬਾਰੇ ਜਨਰਲ ਗੱਲਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ ਕਿ ਇਹ ਇਲੈਕਸ਼ਨ ਕਰਵਾਉਣ ਲਈ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਣਾ। ਦੇਖੋ, 13 ਤਰੀਕ ਨੂੰ ਸਾਨੂੰ ਇੱਕ ਬੂਥ ਅਲਾਟ ਹੋ ਜਾਏਗਾ ਟੀਮ ਨੂੰ, ਤੇ ਉਸ ਬੂਥ ਦਾ ਸਮਾਨ ਜਿਹੜਾ ਜਦੋਂ ਅਸੀਂ ਲੈਣਾ ਹੈ, ਇਹ ਧਿਆਨ ਰੱਖਣਾ ਕਿ ਆਪਾਂ ਉਸ ਕਿੱਟ ਨੂੰ ਜ਼ਰੂਰ ਚੈੱਕ ਕਰੀਏ ਤੇ ਬਕਸਾ ਵੀ ਦੋਵੇਂ ਜਿਹੜੇ ਮਿਲਣੇ ਨੇ ਉਹਨਾਂ ਨੂੰ ਚੈੱਕ ਕਰੀਏ ਕਿ ਉਹ ਪ੍ਰੋਪਰ ਵਰਕਿੰਗ ਹੈਗੇ ਨੇ, ਖੁੱਲ੍ਹ ਰਹੇ ਨੇ, ਬੰਦ ਹੋ ਰਹੇ ਨੇ। ਜਿਹੜੀਆਂ ਸਾਨੂੰ ਵੋਟ ਪਰਚੀਆਂ ਦੇ ਸੀਰੀਅਲ ਨੰਬਰ ਅਲਾਟ ਹੋਣੇ ਨੇ, ਕੱਲੇ ਕੱਲੇ ਨੂੰ ਚੈੱਕ ਕਰ ਲਿਆ ਜਾਵੇ। ਕਈ ਵਾਰੀ ਕੀ ਹੁੰਦਾ ਕਿ ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਸੀਰੀਅਲ ਨੰਬਰ ਕਿਸੇ ਤੇ ਨਹੀਂ ਹੈ ਤੇ ਆਪਾਂ ਉਹਨੂੰ ਗਿਣਤੀ ਦੇ ਵਿੱਚ ਨਹੀਂ ਲੈਂਦੇ। ਦੋ ਤਰ੍ਹਾਂ ਦੀਆਂ ਪਰਚੀਆਂ ਨੇ, ਇੱਕ ਚਿੱਟੇ ਰੰਗ ਦੀ ਤੇ ਇੱਕ ਪੀਲੇ ਰੰਗ ਦੀ। ਚਿੱਟੀ ਜਿਹੜੀ ਹੈ ਉਹ ਪੰਚਾਇਤ ਸੰਮਤੀ ਦੀ ਹੈ ਤੇ ਜਿਹੜੀ ਪੀਲੇ ਰੰਗ ਦੀ ਹੈ ਉਹ ਸਾਡੀ ਜ਼ਿਲ੍ਹਾ ਪ੍ਰੀਸ਼ਦ ਦੀ ਵੋਟਰ ਪਰਚੀ ਹੈ। ਠੀਕ ਹੈ, ਆਪਾਂ ਚੈੱਕ ਕਰ ਲਿਆ, ਸਮਾਨ ਓਕੇ ਹੈ। ਸਾਡੇ ਕੋਲ ਟੈਂਡਰ ਬੈਲਟ ਪੇਪਰ ਜਿਹੜੇ ਮਿਲੇ ਉਹ ਵੀ ਓਕੇ ਨੇ ਸਾਰੇ। ਆਪਾਂ ਬੂਥ ਤੇ ਚਲੇ ਗਏ। ਉੱਥੇ ਜਾ ਕੇ ਜਦੋਂ ਆਪਾਂ ਬੂਥ ਤਿਆਰ ਕਰਨਾ ਹੈ ਤੇ ਉਹਦੇ ਵਿੱਚ ਆਪਾਂ ਦੇਖਣਾ ਕਿ ਕਿਹੜੇ ਪੋਲਿੰਗ ਆਫੀਸਰ ਸਾਹਿਬਾਨ ਨੇ, ਪ੍ਰੈਜ਼ਾਈਡਿੰਗ ਆਫੀਸਰ ਸਾਹਿਬਾਨ ਦੇਖਣਗੇ ਕਿ ਕਿਹਨਾਂ ਨੇ ਕਿਹੜੀ ਡਿਊਟੀ ਨਿਭਾਉਣੀ ਹੈ। ਡਿਊਟੀਜ਼ ਦੇ ਵਿੱਚ ਹੈ ਕੀ ਕੀ ਹੈ, ਕਰਨਾ ਕੀ ਹੈ। ਦੇਖੋ, ਸਭ ਤੋਂ ਪਹਿਲੇ ਤੇ ਆਪਾਂ ਇੱਕ ਮੌਕ ਜਿਹੜਾ ਸਵੇਰ ਦੇ ਟਾਈਮ ਪੋਲਿੰਗ ਏਜੰਟਸ ਦੇ ਸਾਹਮਣੇ ਜਿਹੜਾ ਡੱਬਾ ਜਦੋਂ ਦੋਵੇਂ ਸੀਲ ਕਰਨੇ ਨੇ, ਇਹ ਦੇਖਣਾ ਹੈ ਕਿ ਪੋਲਿੰਗ ਏਜੰਟਸ ਜਿਹੜੇ ਨੇ ਟਾਈਮ ਨਾਲ ਜ਼ਰੂਰ ਪਹੁੰਚ ਜਾਣ ਸਾਡੇ ਕੋਲ। ਇੱਕ ਆਏ, ਦੋ ਆਏ, ਤਿੰਨ ਆਏ, ਤੁਸੀਂ ਆਪਣਾ ਟਾਈਮ ਨਹੀਂ ਵੇਸਟ ਕਰਨਾ। ਅੱਧੇ ਘੰਟੇ ਪਹਿਲੇ ਹਰ ਹਾਲਤ 'ਚ ਆਪਾਂ ਇਹ ਕੰਮ ਜਿਹੜਾ ਸਟਾਰਟਅਪ ਦੇ ਦੇਣਾ। ਜਦੋਂ ਇਹ ਕੰਮ ਕਰਨਾ, ਉਹ 'ਚ ਕਿਹੜੀ ਗੱਲ ਦਾ ਧਿਆਨ ਰੱਖਣਾ ਹੈ ਕਿ ਖਾਲੀ ਡੱਬਾ ਉਹਨਾਂ ਨੂੰ ਦਿਖਾਣਾ ਹੈ ਤੇ ਗ੍ਰੀਨ ਪੇਪਰ ਸੀਲ ਦੇ ਨਾਲ ਉਹ ਡੱਬੇ ਨੂੰ ਜਦੋਂ ਸੀਲ ਕਰਨਾ ਤੇ ਵਿੱਚ ਇੱਕ ਐਡਰੈਸ ਟੈਗ ਜਿਹੜਾ ਲਿਖ ਕੇ ਪਾ ਦੇਣਾ ਹੈ ਕਿ ਆਪਾਂ ਕਿਹੜੇ, ਜੋ ਵੀ ਇਨਫੋਰਮੇਸ਼ਨ ਉਹਦੇ ਤੇ ਹੋਏਗੀ ਉਹ ਡੱਬੇ ਦੇ ਵਿੱਚ ਰੱਖ ਦੇਣੀ ਹੈ। ਉਸ ਤੋਂ ਬਾਅਦ ਉਹਨੂੰ ਗ੍ਰੀਨ ਪੇਪਰ ਸੀਲ ਲਗਾ ਕੇ ਤੇ ਵਰਕਿੰਗ ਮੋਡ 'ਚ ਲਿਖ ਦੇਣਾ ਕਿ ਇਹ ਸੀਲ ਹੋ ਗਿਆ। ਬਾਹਰ ਵੀ ਇੱਕ ਐਡਰੈਸ ਟੈਗ ਆਪਾਂ ਉਹਦੇ ਤੇ ਲਗਾ ਦਿੰਦੇ ਹਾਂ। ਦੋਨੇ ਡੱਬੇ ਇਸੇ ਤਰ੍ਹਾਂ ਹੀ ਪੋਲਿੰਗ ਏਜੰਟਸ ਦੀ ਸਾਹਿਬਾਨ ਦੀ ਹਾਜ਼ਰੀ ਦੇ ਵਿੱਚ ਗ੍ਰੀਨ ਪੇਪਰ ਸੀਲਸ ਤੇ ਉਹਨਾਂ ਦੇ ਵੀ ਸਾਈਨ ਕਰਵਾਉਣੇ ਨੇ ਤੇ ਪ੍ਰੈਜ਼ਾਈਡਿੰਗ ਆਫੀਸਰ ਸਾਹਿਬਾਨ ਨੇ ਆਪਣੇ ਵੀ ਸਾਈਨ ਕਰਨੇ ਨੇ। ਡੱਬੇ ਸੀਲ ਹੋ ਗਏ, ਸਾਡਾ 8 ਵੱਜ ਗਏ, 8 ਵਜੇ ਆਪਾਂ ਆਪਣੀ voting ਪ੍ਰੋਸੈਸ ਸਟਾਰਟ ਕਰ ਦੇਣੀ ਹੈ। ਵੋਟਰ ਆਂਦਾ, ਵੋਟਰ ਜਦੋਂ ਆਏਗਾ ਤੇ ਉਸ ਜਦੋਂ ਪਹਿਲੇ ਪੋਲਿੰਗ ਆਫੀਸਰ ਸਾਹਿਬਾਨ ਕੋਲ ਜਾਏਗਾ, ਉਹਨਾਂ ਨੇ ਕੀ ਕਰਨਾ, ਵੋਟਰ ਦੀ ਸ਼ਨਾਖਤ ਕਰਨੀ ਹੈ। ਉਹਨਾਂ ਕੋਲ ਇੱਕ ਮਾਰਕਡ ਕਾਪੀ ਹੋਏਗੀ। ਮਾਰਕਡ ਕਾਪੀ ਦੇ ਉੱਪਰ ਜਦੋਂ ਪਤਾ ਲੱਗ ਗਿਆ ਕਿ ਵੋਟਰ ਨੇ ਆਪਣਾ ਇੱਕ ਆਇਡੈਂਟੀ ਪ੍ਰੂਫ ਦੇ ਦਿੱਤਾ, ਜਿੱਦਾਂ ਵੋਟਰ ਕਾਰਡ ਹੈ ਜਾਂ ਉਹਨਾਂ ਕੋਲ ਕੋਈ ਹੋਰ ਜਿਹੜੀ ਸੂਚੀ ਇਲੈਕਸ਼ਨ ਕਮਿਸ਼ਨਰ ਵੱਲੋਂ ਜਾਰੀ ਹੈ, ਉਸ ਆਇਡੈਂਟੀ ਦੇ ਨਾਲ ਸ਼ਨਾਖਤ ਹੋ ਜਾਂਦੀ ਹੈ ਤੇ ਪੋਲਿੰਗ ਆਫੀਸਰ ਸਾਹਿਬਾਨ ਨੇ ਉਸ ਵੋਟਰ ਨੂੰ ਉੱਥੋਂ ਆਪਣੀ ਮਾਰਕਡ ਕਾਪੀ ਦੇ ਵਿੱਚੋਂ ਕੱਟ ਕਰ ਦੇਣਾ। ਜੇ ਪੁਰਸ਼ ਵੋਟਰ ਹੈ, ਠੀਕ ਹੈ, ਜੇ ਇਸਤਰੀ ਵੋਟਰ ਹੈ ਅੰਡਰਲਾਈਨ ਕਰਨ ਦੇ ਨਾਲ ਨਾਲ ਸਾਈਡ ਤੇ ਸਰਕਲ ਵੀ ਕਰ ਲਓ। ਇੱਕ ਪੇਜ ਵੀ ਜ਼ਰੂਰ ਰੱਖਿਆ ਜਾਏ ਨਾਲ। ਉਸ ਪੇਜ ਦੇ ਉੱਤੇ ਦੋ ਪੇਜਿਸ ਮੈਂ ਤੇ ਕਹਾਂਗਾ ਹੋਣੇ ਚਾਹੀਦੇ ਨੇ, ਇੱਕ ਦੇ ਉੱਤੇ ਪੁਰਸ਼ ਵੋਟਰ ਤੇ ਇੱਕ ਦੇ ਉੱਤੇ ਇਸਤਰੀ ਵੋਟਰ ਲਿਖਿਆ ਹੋਵੇ। ਨਾਲੋਂ ਨਾਲ ਹੀ ਜੇ ਨੰਬਰਿੰਗ ਆਪਾਂ ਉਹਨਾਂ ਦੀ ਕੱਟੀ ਜਾਵਾਂਗੇ ਤੇ ਸਾਡਾ ਜਿਹੜਾ ਟੈਲੀ ਕਰਨ ਵਾਲਾ ਪ੍ਰੋਸੈਸ ਹੈ ਵੀ ਕਿੰਨੇ ਇਸਤਰੀ ਵੋਟਰ, ਕਿੰਨੇ ਪੁਰਸ਼ ਵੋਟਰ ਤੇ ਟੋਟਲ ਕਿੰਨੀਆਂ ਪੋਲ ਹੋਈਆਂ, ਬੜੇ ਆਰਾਮ ਨਾਲ ਆਪਾਂ ਉੱਤੋਂ ਦੇਖ ਸਕਦੇ ਹਾਂ। ਉਸ ਤੋਂ ਬਾਅਦ ਰਜਿਸਟਰ ਆਫ ਵੋਟਰ ਦੇ ਉੱਤੇ ਉਸ ਵੋਟਰ ਨੇ ਉਹਦੀ ਜਿਹੜੀ ਸਾਰੀ ਜਾਣਕਾਰੀ ਆਪਾਂ ਉਹ ਭਰ ਦੇਣੀ ਹੈ। ਉਹਦੇ ਉੱਤੇ ਉਹਨਾਂ ਦੇ ਸਿਗਨੇਚਰ ਵੀ ਕਰਨੇ ਨੇ ਆਪਾਂ ਤੇ ਇੱਕ ਵੋਟਰ ਸਲਿੱਪ ਜਿਹੜੀ ਜਾਰੀ ਕਰਨੀ ਹੈ ਅਮਿੱਟ ਸਿਆਹੀ ਲਗਾਉਣ ਤੋਂ ਬਾਅਦ। ਵੋਟਰ ਸਲਿੱਪ ਜਿਹੜੀ ਜਾਰੀ ਹੋ ਗਈ, voter slip second polling officer ਸਾਹਿਬਾਨ ਕੋਲ ਚਲੀ ਗਈ। ਉਹਨਾਂ ਨੇ ਕੀ ਕਰਨਾ ਹੈ ਕਿ ਆਪਣਾ ਉਹ ਸਲਿੱਪ ਲੈ ਕੇ ਸੰਭਾਲ ਲੈਣੀ ਹੈ, ਕਿਉਂਕਿ ਉਹਦੇ ਵੀ ਲਾਸਟ ਦੇ ਉੱਪਰ ਆਪਾਂ 50-50 ਦੇ ਪੈਕਟ ਬਣਾ ਕੇ ਇੱਕ ਲਿਫਾਫੇ 'ਚ ਪਾ ਕੇ ਜਮ੍ਹਾਂ ਕਰਵਾਉਣੇ ਹੁੰਦੇ ਨੇ। ਵੋਟਰ ਸਲਿੱਪਾਂ ਦੋ ਤਰ੍ਹਾਂ ਦੀਆਂ ਜਾਰੀ ਹੋਣੀਆਂ ਨੇ, ਪਰ ਇਹ ਧਿਆਨ ਰੱਖਣਾ ਕਿ ਹਰ ਵੋਟਰ ਪਰਚੀ ਦੇ ਉੱਪਰ ਸਾਡੇ ਪ੍ਰੈਜ਼ਾਈਡਿੰਗ ਆਫੀਸਰ ਸਾਹਿਬਾਨ ਦੀ ਸਪੈਸ਼ਲ ਸਟੈਂਪ ਲੱਗੀ ਹੋਵੇ ਤੇ ਸਿਗਨੇਚਰ ਹੋਏ ਹੋਣ। ਦੋਨੇ ਵੋਟਰ ਪਰਚੀਆਂ ਆਪਾਂ ਜਦੋਂ ਪਾੜ ਕੇ ਦੇਣੀ ਹੈ ਤੇ ਉਹਦੇ ਕਾਊਂਟਰ ਫਾਇਲਸ ਦੇ ਉੱਪਰ ਵੀ ਆਪਾਂ ਨੇ ਉਸ ਵੋਟਰ ਕੋਲੋਂ ਸਿਗਨੇਚਰ ਜ਼ਰੂਰ ਲੈਣੇ ਨੇ। ਸਿਗਨੇਚਰ ਲੈ ਲਏ, ਵਰਟੀਕਲੀ ਉਹਨੂੰ ਜ਼ਰੂਰ ਫੋਲਡ ਕਰਕੇ ਦੱਸਣਾ ਕਿ ਨਾਲ ਹਦਾਇਤ ਕਰਨੀ ਹੈ ਕਿ ਕਿਹੜੀ ਪਰਚੀ ਨੂੰ ਕਿਹੜੇ ਡੱਬੇ 'ਚ ਪਾਉਣਾ, ਕਿਉਂਕਿ ਇੱਕ ਡੱਬਾ ਆਪਣਾ ਪੰਚਾਇਤ ਸੰਮਤੀ ਲਈ ਆਪਾਂ ਤਿਆਰ ਕੀਤਾ ਹੋਏਗਾ ਜਿਹਦੇ 'ਚ ਚਿੱਟੀਆਂ ਪਰਚੀਆਂ ਪੈਣੀਆਂ ਨੇ, ਇੱਕ ਜ਼ਿਲ੍ਹਾ ਪ੍ਰੀਸ਼ਦ ਲਈ ਤਿਆਰ ਕਰਨਾ ਜਿਹਦੇ 'ਚ ਆਪਾਂ ਨੇ ਪੀਲੀਆਂ ਪਰਚੀਆਂ ਪਾਉਣੀਆਂ ਨੇ। ਵੋਟਰ ਨੂੰ ਵਰਟੀਕਲੀ ਸਮਝਾਉਣਾ ਹੈ, ਕਿਉਂਕਿ ਵੋਟਰ ਦੀ ਕੋਈ ਰਿਹਰਸਲ ਨਹੀਂ ਹੋਈ ਦੀ, ਉਹਨੂੰ ਨਹੀਂ ਪਤਾ ਕਿ ਮੈਂ ਇੱਥੇ ਕਿਹੜੇ ਡੱਬੇ 'ਚ ਕਿਹੜੀ ਵੋਟ ਪਰਚੀ ਪਾਣੀ ਹੈ ਤੇ ਇਹਨੂੰ ਕਿਸ ਤਰ੍ਹਾਂ ਫੋਲਡ ਕਰਨਾ। ਵਰਟੀਕਲ ਫੋਲਡ ਕਰਕੇ ਐਰੋ ਮਾਰਕ ਲਗਾ ਕੇ ਜਦੋਂ ਵੋਟਰ ਨੇ ਆਪਣੇ ਕੰਪਾਰਟਮੈਂਟ 'ਚੋਂ ਬਾਹਰ ਨਿਕਲਣਾ ਤੇ ਉਸ ਪਰਚੀਆਂ ਨੂੰ ਉਸੇ ਹੀ ਮੋਡ 'ਚ ਫੋਲਡ ਕਰਕੇ ਉਹਦੇ ਵਿੱਚ ਪਾ ਦੇਣਾ। ਤੇ ਸਾਰੀ ਟੀਮ ਨੇ ਇੱਕ ਚੀਜ਼ ਨੂੰ ਬੜਾ ਸੁਚੇਤ ਹੋ ਕੇ ਧਿਆਨ ਰੱਖਣਾ ਕਿ ਕੋਈ ਪਰਚੀ ਗਲਤ ਜਿਹੜੀ ਹੈ ਉਹ ਡੱਬੇ ਦੇ ਵਿੱਚ ਵੋਟਰ ਨਾ ਪਾ ਕੇ ਜਾਏ ਤੇ ਜਾਂ ਉਹ ਆਪਣੇ ਨਾਲ ਹੀ ਨਾ ਲੈ ਜਾਏ, ਕਿਉਂਕਿ ਵੋਟਰ ਨੂੰ ਨਹੀਂ ਪਤਾ ਕਿ ਮੈਂ ਦੋ ਡੱਬਿਆਂ 'ਚ ਦੋਨੇ ਪਰਚੀਆਂ ਪਾ ਕੇ ਜਾ। ਇੱਕ ਚੀਜ਼ ਦਾ ਖਾਸ ਧਿਆਨ ਰੱਖਣਾ ਕਿ ਜਦੋਂ ਵੋਟਰ ਨੂੰ ਪਰਚੀਆਂ ਆਪਾਂ ਵੋਟਰ ਸਲਿੱਪ ਦੇਣੀ ਹੈ ਤੇ ਕੋਸ਼ਿਸ਼ ਕਰੋ ਸਟਾਰਟਿੰਗ ਦੇ ਉੱਤੇ ਉਹਨੂੰ ਰੈਂਡਮਲੀ ਦਿੱਤਾ ਜਾਵੇ, ਤਾਂ ਜੋ ਵੋਟਰ ਦੀ ਜਿਹੜੀ ਆਇਡੈਂਟੀਟੀ ਹੈ ਉਹ ਕਿਸੇ ਵੀ ਲੈਵਲ ਤੇ ਡਿਸਕਲੋਜ਼ ਹੋਣ ਦਾ ਜਿਹੜਾ ਡਰ ਹੁੰਦਾ ਉਹ ਖਤਮ ਹੋ ਜਾਏ। ਤੇ ਸੈਕੰਡਲੀ ਜਿਹੜੀ ਵੀਡੀਓਗ੍ਰਾਫੀ ਹੈ ਉਹ ਇੱਕ ਆਥੋਰਾਈਜ਼ਡ ਪਰਸਨ ਹੀ ਕਰ ਸਕਦੇ ਨੇ। ਕੰਪਾਰਟਮੈਂਟ 'ਚ ਉਹਨਾਂ ਨੂੰ ਵੀ ਜਾਣ ਦੀ ਇਜਾਜ਼ਤ ਕਿਸੇ ਨੂੰ ਵੀ ਨਹੀਂ ਹੈ, ਨਾ ਟੀਮ ਮੈਂਬਰ ਨੂੰ, ਨਾ ਕਿਸੇ ਆਥੋਰਾਈਜ਼ਡ ਪਰਸਨੈਲਿਟੀ ਨੂੰ। ਵੀਡੀਓਗ੍ਰਾਫੀ ਜਦੋਂ ਕੋਈ ਕਰਦਾ ਹੈ ਤੇ ਉਹਦੇ ਕੋਲੋਂ ਆਇਡੈਂਟੀ ਕਾਰਡ ਦੀ ਮੰਗ ਪ੍ਰੈਜ਼ਾਈਡਿੰਗ ਆਫੀਸਰ ਸਾਹਿਬਾਨ ਕਰ ਸਕਦੇ ਨੇ, ਕਿਉਂਕਿ ਇਲੈਕਸ਼ਨ ਕਮਿਸ਼ਨਰ ਆਫ ਇੰਡੀਆ ਵੱਲੋਂ ਵੀ ਆਥੋਰਾਈਜ਼ਡ ਟੀਮਾਂ ਕਈ ਵਾਰੀ ਬੂਥਾਂ ਨੂੰ ਵੀਡੀਓਗ੍ਰਾਫੀ ਕਰਨ ਲਈ ਆ ਜਾਂਦੀਆਂ ਨੇ। ਬਾਹਰੋਂ ਬਾਹਰੋਂ ਕਰ ਸਕਦੇ ਨੇ, ਲੇਕਿਨ ਕੰਪਾਰਟਮੈਂਟ 'ਚ ਉਹ ਵੀ ਨਹੀਂ ਜਾਣਗੇ।
ਹਾਂਜੀ, ਇਹ ਸਨ ਸਾਡੇ ਰਜਨੀਸ਼ ਸਰ ਜੀ, ਜਿਹੜੇ ਮਾਸਟਰ ਟ੍ਰੇਨਰ ਨੇ ਫਤਿਹਗੜ੍ਹ ਚੂੜੀਆਂ ਤੋਂ। ਔਰ ਕਾਫੀ ਡਿਮਾਂਡ ਆ ਰਹੀ ਸੀ ਕਿ ਜਿਹੜੀ ਵੀਡੀਓ ਹੈ ਉਹ ਵੱਧ ਤੋਂ ਵੱਧ ਜਿਹੜੀ ਹੈ ਸ਼ੇਅਰ ਕੀਤੀਆਂ ਜਾਣ। ਥੋੜਾ ਜਿਹਾ ਗੈਪ ਰਿਹਾ, ਸੋ ਮੈਂ ਇਹ ਵੀਡੀਓ ਅੱਜ ਹੀ ਅਪਲੋਡ ਕਰਕੇ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਸੋ ਇਹਨੂੰ ਵੱਧ ਤੋਂ ਵੱਧ ਜਿੱਥੇ ਵੀ ਜਿਹੜੇ ਡਿਊਟੀ ਦੇ ਰਹੇ ਨੇ, ਉਹਨਾਂ ਤੱਕ ਪੂਰੀ ਤੁਸੀਂ ਭੇਜ ਦਿਓ। ਨੈਕਸਟ ਜਿਹੜਾ ਦੂਸਰੀ ਵੀਡੀਓ ਨੈਕਸਟ ਸਾਡੇ ਮਾਸਟਰ ਟ੍ਰੇਨਰ ਨੇ ਚੰਦਪ੍ਰੀਤ ਸਿੰਘ ਜੀ ਬਾਜਵਾ, ਉਹ ਤਿਆਰ ਕਰ ਰਹੇ ਨੇ, ਆਪਾਂ ਉਹਨਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਤੇ ਤੀਸਰੀ ਜਿਹੜੀ ਆਪਾਂ ਪੂਰੀ ਜਿਹੜੀ ਫਾਰਮ ਫਿਲਿੰਗ ਵਾਲੀ ਹੈ ਕਿ ਫਾਰਮ ਕਿੱਦਾਂ ਫਿਲ ਕਰਨੇ ਨੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਧੰਨਵਾਦ ਜੀ, thank you.